ਆਪਣੇ ਨਾਮ ਲਾ ਸਕਦੇ ਹਾਂ ਜੀ ਮੇਰਾ ਨਾਮ ਮਿਰਸਾ ਸਿੰਘ ਜੀ ਪਿੰਡ ਬਰੇਆਮ ਨੰਗਲ ਜ਼ਿਲ੍ਹਾ ਅੰਮ੍ਰਿਤਸਰ ਬਲਾਕ ਮਕੀਚੇ ਵਾਲਾ ਇੱਕ ਗੱਟੂ ਚਾਇਨਾ ਡੋਰ ਜਿੱਥੇ ਕਿ ਬੜੀ ਪ੍ਰਬੰਧੀ ਵੀ ਲਗਾਈ ਹੈ ਔਰ ਖੁੰਨੀ ਡੋਰ ਮੰਨਿਆ ਜਾਂਦਾ ਹੈ ਚਾਇਨਾ ਡੋਰ ਨਹੀਂ ਕਿਤੇ ਨਾ ਕਿਤੇ ਤੁਹਾਡੇ ਕੋਲ ਇੱਕ ਅਪਰਾਧ ਕੀਤਾ ਗਿਆ ਹੈ ਤੁਸੀਂ ਕਾਫੀ ਗੱਟੂ ਸਾੜੇ ਵੀ ਆ ਔਰ ਉਹਨਾਂ ਗੱਟੂਆਂ ਦੇ ਬਦਲੇ ਬੱਚਿਆਂ ਨੂੰ ਤੁਸੀਂ ਡੋਰ ਵੀ ਲਿਆ ਕੇ ਦਿੱਤੀ ਹੈ ਹਾਂ ਜੀ ਸਿੰਪਲ ਡੋਰ ਧਾਗੇ ਵਾਲੀ ਹਾਂ ਜੀ ਅਸੀਂ ਵੇਖੋ ਜੀ ਰੋਜ਼ ਡੇਲੀ ਵੇਨੇ ਆ ਵੀ ਰਸਤਿਆਂ ਦੇ ਉੱਤੇ ਕਈ ਜਗ੍ਹਾ ਦੇ ਉੱਤੇ ਬੜੇ ਵੱਡੇ ਹਸਣ ਦੇ ਵੇਖਿਆ ਤੇ ਸਾਡੇ ਇਲਾਕੇ ਚ ਕਈ ਮੌਤਾਂ ਵੀ ਹੋ ਚੁੱਕੀਆਂ ਇਹਦੇ ਨਾਲ ਤੇ ਇਹਨੂੰ ਇੱਕ ਖੂਨੀ ਡੋਰ ਮੰਗਦੇ ਕਾਤਲਾ ਨਾਮ ਜਿਹਨੂੰ ਕਹਿ ਸਕਦੇ ਕਿ ਇਹ ਹਰ ਬਹੁਤ ਹੀ ਵੱਡਾ ਵਾ ਇਸ ਕਰਕੇ ਸਾਡੇ ਵੱਲੋਂ ਸਾਡੇ ਪਿੰਡ ਦੀ ਪੰਚਾਇਤ ਵੱਲੋਂ ਤੇ ਕੋ ਸਾਡੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਛੋਟਾ ਜਿਹਾ ਵੀ ਅਸੀਂ ਆਪਣੇ ਵੱਲੋਂ ਤਕਰੀਬਨ 40-50 ਦੇ ਕਰੀਬ 100 ਦੇ ਕਰੀਬ ਲਾ ਲੋ ਤੁਸੀਂ ਵੀ ਜਿਹੜੀਆਂ ਚਰਖੜੀ ਆ ਧਾਗੇ ਵਾਲੀ ਡੋਰ ਉਹ ਲੈ ਕੇ ਆਏ ਸੀ ਤੇ ਉਹ ਉਹਨਾਂ ਬੱਚਿਆਂ ਨੂੰ ਡੋਰ ਦਿੱਤੀ ਗਈ ਆ ਵੀ ਜਿੰਨੇ ਸਾਲ ਕੋਲ ਗੱਟੂ ਜਮ੍ਹਾਂ ਕਰਾ ਕੇ ਗਏ ਤੇ ਉਹ ਫਿਰ ਨਾਲ ਸੀ ਆਖੋ ਅੱਗ ਬਾਲੀ ਗਈ ਆ ਉਹਦੇ ਵਿੱਚ ਉਹ ਗੱਟੂਆਂ ਨਾਲ ਦੀ ਨਾਲ ਸਾਰ ਕੇ ਸਵਾਹ ਕੀਤੇ ਗਏ ਆ ਤੇ ਨਾਲ ਹੀ ਬੱਚਿਆਂ ਦੀ ਸਾਰੇ ਵਿੱਚ ਆਖੋ ਨਾਲ ਉਹਨਾਂ ਦੇ ਹੈਗੇ ਆ ਪੇਰੈਂਟਸ ਹੀ ਹੈਗੇ ਆ ਸਾਡੇ ਪਿੰਡ ਦੇ ਪਤਵੰਤੇ ਸੱਜਣੇ ਹੈਗੇ ਆ ਜਿਹੜੇ ਜੋ ਜੋ ਉਹਨਾਂ ਨੂੰ ਦੋਰ ਦੇ ਰਹੇ ਆ ਕਿੰਨੇ ਗੱਟੂ ਸਾਡੇਗੇ ਤੁਹਾਡੇ ਕੋਲ ਇਹ ਸਾਡੇ ਕੋਲ ਤਕਰੀਬਨ 50 ਤੋਂ 60 ਦੇ ਕਰੀਬ ਗੱਟੂ ਸਾਡੇਗੇ ਆ ਉਹਨਾਂ ਨੂੰ ਨਾਲ ਦੀ ਨਾਲ ਜਿਹੜੀ ਚਰਖੜੀ ਹੈ ਪ੍ਰੋਵਾਈਡ ਕਰਾਈ ਗਈ ਹੈ ਬੱਚਿਆ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸਰਕਾਰਾਂ ਵੱਲੋਂ ਬੜਾ ਵਕ ਵਕ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ ਕਿ ਇਹ ਜਿਹੜੀ ਚਾਈਨਾ ਡੋਰ ਦਾ ਬਾਜ਼ਾਰ ਦੇ ਵਿੱਚ ਲਾਵੇ ਇੰਨੀ ਪਾਬੰਦੀ ਦੇ ਬਾਅਦ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਸ਼ਰੇਆਮ ਚਾਈਨਾ ਡੋਰ ਵੇਚਦੀ ਈ ਹੈ ਜੇ ਸਰਕਾਰ ਚਾਵੇ ਇਹ ਦੀ ਜੇ ਇੱਕ ਦਿਨ ਚ ਬੰਦ ਹੋ ਸਕਦੀ ਹੈ ਕੋਈ ਗੱਲ ਨਹੀਂ ਐਸੀ ਤੇ ਕੋਈ ਗੱਲ ਹੀ ਕੋਈ ਨਹੀਂ ਆ ਤੇ ਬਾਕੀ ਸਾਨੂੰ ਆਪਣੇ ਪਿੰਡ ਵੱਲੋਂ ਵੀ ਉਪਰਾਲੇ ਕਰਨੇ ਚਾਹੀਦੇ ਮੈਂ ਇੱਕ ਨਮਾਣਾ ਜਿਹਾ ਬੰਦਾ ਆ ਆਮ ਕਿਸਾਨ ਆ ਤੇ ਜੇ ਮੈਂ 10-15000 ਰੁਪਏ ਖਰਚ ਸਕਦੇ ਹਾਂ ਤੇ ਪਿੰਡ ਦੀਆਂ ਪੰਚਾਇਤਾਂ ਕਈ ਕਈ ਉਹ ਇੱਥੇ ਵੱਡੇ ਘਰਾਣੇ ਬੈਠੇ ਆ ਉਹਨਾਂ ਨੂੰ ਵੀ ਆਜੋ ਉਦਮ ਕਿਤੇ ਜਾ ਸਕ ਛੋਟਾ ਜਿਹਾ ਮਸਲਾ ਹੈ ਜੇ ਵੱਡੇ ਪੱਧਰ ਤੇ ਲੈ ਕੇ ਨੂੰ ਆਂਦਾ ਜਾਵੇ ਤੇ ਉਹ ਸਾਡੇ ਹੀ ਕੁਝ ਦੁਕਾਨਦਾਰ ਜਿਹੜੇ ਚੋਰ ਮੋਰੀ ਦਾ ਹੀ ਕੁਝ ਪੈਸੇ ਵੱਧ ਇਕੱਠੇ ਕਰਨ ਲਈ ਇਹ ਕਾਰਜ ਚਾ ਰਿਹਾ ਜਿਹੜਾ ਚਾਇਨਾ ਡੋਰ ਵਾਲਾ ਹਾਂਜੀ ਉਹਨਾਂ ਨੂੰ ਕੀ ਮੈਸੇਜ ਦੇਣਾ ਹੈ ਮੈਸੇਜ ਇਹ ਦੇਣਾ ਕਿ ਜਦੋਂ ਇਹੋ ਜਿਹੀ ਮੁਸੀਬਤ ਸਾਡੇ ਘਰ ਤੇ ਆ ਕੇ ਪਈ ਫੇਰ ਅਸੀਂ ਪੈਸੇ ਨੂੰ ਕੀ ਕਰਾਂਗੇ ਇਹ ਕਾਤਲਾ ਨਾ ਇੱਕ ਡੋਰ ਆ ਇਹ ਕਿਸੇ ਦੇ ਘਰ ਵੀ ਕਹਿ ਟਾ ਸਕਦੀ ਹੈ